ਸੋ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਘੱਟ ਤੋਂ ਘੱਟ ਜਿਹੜਾ ਵਾਹਗਾ ਬਾਰਡਰ ਹੈ, ਫਿਰੋਜ਼ਪੁਰ ਦਾ ਬਾਰਡਰ ਹੈ, ਫਾਜ਼ਿਲਕਾ ਦਾ ਬਾਰਡਰ ਹੈ, ਉਹ ਖੋਲ੍ਹਿਆ ਜਾਏ। ਟ੍ਰੇਡ ਟ੍ਰੇਡ ਇੱਥੋਂ ਗੁਜਰਾਤ ਪੋਰਟ ਤੋਂ ਤਾਂ ਪਾਕਿਸਤਾਨ 'ਚ ਹੋ ਸਕਦੀ ਹੈ ਟ੍ਰੇਡ, ਪਰ ਪੰਜਾਬ ਦੇ ਵਾਹਗਾ ਬਾਰਡਰ ਤੇ ਨਹੀਂ ਹੋ ਸਕਦੀ। ਆਪਣੀ ਟ੍ਰੇਡ ਇਹਨਾਂ ਨੂੰ ਖੋਲ੍ਹਣੀ ਪੈਣੀ ਹੈ, ਤਾਂ ਇੱਕ ਦੇਸ਼ ਵਾਸਤੇ ਵੀ ਚੰਗਾ। ਜੇ ਆਪਣੀ ਇੱਥੇ ਟ੍ਰੇਡ ਖੁੱਲ ਜਾਂਦੀ ਹੈ ਫਿਰੋਜ਼ਪੁਰ ਤੋਂ, ਫਾਜ਼ਿਲਕਾ ਤੋਂ ਤੇ ਆਪਣੇ ਅੰਮ੍ਰਿਤਸਰ ਅਟਾਰੀ ਤੋਂ, ਤੁਸੀਂ ਦੇਖੋ ਆਪਣਾ ਸਮਾਨ ਸਾਰੀ ਦੇਸ਼ਾਂ 'ਚ, ਭਾਵੇਂ ਦੁਬਈ ਹੈ, ਭਾਵੇਂ ਈਰਾਨ ਹੈ, ਭਾਵੇਂ ਇਰਾਕ ਹੈ, ਸਾਰੀ ਏਸ਼ੀਆ, ਸਾਰਾ ਮਾਰਕੀਟ ਖੁੱਲ ਜਾਣਾ ਤੇ ਦੇਖੋ ਬਾਈ ਰੋਡ, ਤੇ ਦੇਖੋ ਕਿੱਡੀ ਵੱਡੀ ਤਰੱਕੀ ਹੋਊਗੀ। ਸੋ ਸਾਡਾ ਮਿਸ਼ਨ ਰਹੂਗਾ, ਪ੍ਰੈਸ਼ਰ ਪਾਵਾਂਗੇ ਕਿ ਸਾਡੇ ਬਾਰਡਰ ਖੋਲ੍ਹੇ ਜਾਣ। ਇੱਕ ਮੈਂ ਅਸੀਂ ਹੋਰ ਡਿਮਾਂਡ ਰੱਖਾਂਗੇ ਐਤਕੀ ਜਿਹੜੇ ਸਾਡਾ ਪਾਰਲੀਮੈਂਟ 'ਚ ਗਏ ਕਿ ਜਿਹੜੇ ਕਰਤਾਰਪੁਰ ਸਾਹਿਬ ਦੀ ਧਰਤੀ ਹੈ, ਜੇ ਦੇਖੋ ਜਗ੍ਹਾ ਨਾਲ ਲੱਗਦੀ ਹੈ, ਹੁਣ ਆਪਾਂ ਨੂੰ ਪਾਸਪੋਰਟ ਲੈ ਕੇ ਜਾਣਾ ਪੈਂਦਾ ਹੈ। ਪਹਿਲੇ ਐਗਜ਼ਾਮਪਲ ਹੈ ਜਿੱਥੇ ਲੈਂਡ ਸਵਾਪ ਹੋਇਆ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਪੰਜਾਬ ਤੋਂ ਭਾਵੇਂ ਦੁੱਗਣੀ ਏਕੜ ਦੇ ਦਾਂਗੇ, ਪਰ ਉਹ ਪਵਿੱਤਰ ਧਰਤੀ ਨੂੰ ਪਾਕਿਸਤਾਨ ਨਾਲ ਗੱਲ ਕਰਕੇ ਸਾਡੇ ਵਿੱਚ ਜੋੜਿਆ ਜਾਏ, ਕਿਉਂਕਿ ਸਾਡੀ ਆਸਥਾ ਦਾ ਸੈਂਟਰ ਹੈ। ਉਹਨਾਂ ਵਾਸਤੇ ਤਾਂ ਇਕੱਲਾ ਟੂਰਿਜ਼ਮ ਸੈਂਟਰ ਹੈ, ਸਾਡੇ ਵਾਸਤੇ ਸਾਰਾ ਕੁਝ ਉਹ ਹੈ। ਸੋ ਗਵਰਨਮੈਂਟ ਆਫ ਇੰਡੀਆ ਨੂੰ ਇਹਨੂੰ ਕਰਨਾ ਚਾਹੀਦਾ। ਸੋ ਸਾਡੀ ਪਾਰਟੀ ਦਾ ਕਲੀਅਰ ਸਟੈਂਡ ਹੈ, ਕਿਸੇ ਪਾਰਟੀ ਨੂੰ ਕਿਸੇ ਧਰਮ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਨਾ ਚਾਹੀਦਾ, ਨਾ ਕਰਨ ਦੇਵਾਂਗੇ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਘੱਟ ਤੋਂ ਘੱਟ ਜਿਹੜਾ ਵਾਹਗਾ ਬਾਰਡਰ ਹੈ, ਫਿਰੋਜ਼ਪੁਰ ਦਾ ਬਾਰਡਰ ਹੈ, ਫਾਜ਼ਿਲਕਾ ਦਾ ਬਾਰਡਰ ਹੈ, ਉਹ ਖੋਲ੍ਹਿਆ ਜਾਏ। ਟ੍ਰੇਡ ਟ੍ਰੇਡ ਇੱਥੋਂ ਗੁਜਰਾਤ ਪੋਰਟ ਤੋਂ ਤਾਂ ਪਾਕਿਸਤਾਨ 'ਚ ਹੋ ਸਕਦੀ ਹੈ ਟ੍ਰੇਡ, ਪਰ ਪੰਜਾਬ ਦੇ ਵਾਹਗਾ ਬਾਰਡਰ ਤੇ ਨਹੀਂ ਹੋ ਸਕਦੀ। ਆਪਣੀ ਟ੍ਰੇਡ ਇਹਨਾਂ ਨੂੰ ਖੋਲ੍ਹਣੀ ਪੈਣੀ ਹੈ, ਤਾਂ ਇੱਕ ਦੇਸ਼ ਵਾਸਤੇ ਵੀ ਚੰਗਾ। ਜੇ ਆਪਣੀ ਇੱਥੇ ਟ੍ਰੇਡ ਖੁੱਲ ਜਾਂਦੀ ਹੈ ਫਿਰੋਜ਼ਪੁਰ ਤੋਂ, ਫਾਜ਼ਿਲਕਾ ਤੋਂ ਤੇ ਆਪਣੇ ਅੰਮ੍ਰਿਤਸਰ ਅਟਾਰੀ ਤੋਂ, ਤੁਸੀਂ ਦੇਖੋ ਆਪਣਾ ਸਮਾਨ ਸਾਰੀ ਦੇਸ਼ਾਂ 'ਚ, ਭਾਵੇਂ ਦੁਬਈ ਹੈ, ਭਾਵੇਂ ਈਰਾਨ ਹੈ, ਭਾਵੇਂ ਇਰਾਕ ਹੈ, ਸਾਰੀ ਏਸ਼ੀਆ, ਸਾਰਾ ਮਾਰਕੀਟ ਖੁੱਲ ਜਾਣਾ ਤੇ ਦੇਖੋ ਬਾਈ ਰੋਡ, ਤੇ ਦੇਖੋ ਕਿੱਡੀ ਵੱਡੀ ਤਰੱਕੀ ਹੋਊਗੀ। ਸੋ ਸਾਡਾ ਮਿਸ਼ਨ ਰਹੂਗਾ, ਪ੍ਰੈਸ਼ਰ ਪਾਵਾਂਗੇ ਕਿ ਸਾਡੇ ਬਾਰਡਰ ਖੋਲ੍ਹੇ ਜਾਣ। ਇੱਕ ਮੈਂ ਅਸੀਂ ਹੋਰ ਡਿਮਾਂਡ ਰੱਖਾਂਗੇ ਐਤਕੀ ਜਿਹੜੇ ਸਾਡਾ ਪਾਰਲੀਮੈਂਟ 'ਚ ਗਏ ਕਿ ਜਿਹੜੇ ਕਰਤਾਰਪੁਰ ਸਾਹਿਬ ਦੀ ਧਰਤੀ ਹੈ, ਜੇ ਦੇਖੋ ਜਗ੍ਹਾ ਨਾਲ ਲੱਗਦੀ ਹੈ, ਹੁਣ ਆਪਾਂ ਨੂੰ ਪਾਸਪੋਰਟ ਲੈ ਕੇ ਜਾਣਾ ਪੈਂਦਾ ਹੈ। ਪਹਿਲੇ ਐਗਜ਼ਾਮਪਲ ਹੈ ਜਿੱਥੇ ਲੈਂਡ ਸਵਾਪ ਹੋਇਆ।
ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਪੰਜਾਬ ਤੋਂ ਭਾਵੇਂ ਦੁੱਗਣੀ ਏਕੜ ਦੇ ਦਾਂਗੇ, ਪਰ ਉਹ ਪਵਿੱਤਰ ਧਰਤੀ ਨੂੰ ਪ- ਪਾਕਿਸਤਾਨ ਨਾਲ ਗੱਲ ਕਰਕੇ ਸਾਡੇ ਵਿੱਚ ਸ਼- ਜੋੜਿਆ ਜਾਏ, ਕਿਉਂਕਿ ਸਾਡੀ ਆਸਥਾ ਦਾ ਸੈਂਟਰ ਹੈ। ਉਹਨਾਂ ਵਾਸਤੇ ਤਾਂ ਇਕੱਲਾ ਟੂਰਿਜ਼ਮ ਸੈਂਟਰ ਹੈ, ਸਾਡੇ ਵਾਸਤੇ ਸਾਰਾ ਕੁਝ ਉਹ ਹੈ। ਸੋ ਗਵਰਨਮੈਂਟ ਆਫ ਇੰਡੀਆ ਨੂੰ ਇਹਨੂੰ ਕ- ਕਰਨਾ ਚਾਹੀਦਾ ਹੈ। ਸੋ ਸਾਡੀ ਪਾਰਟੀ ਦਾ ਕਲੀਅਰ ਸਟੈਂਡ ਹੈ, ਕਿਸੇ ਪਾਰਟੀ ਨੂੰ ਕਿਸੇ ਧਰਮ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਨਾ ਚਾਹੀਦਾ, ਨਾ ਕਰਨ ਦੇਵਾਂਗੇ।